ਵੀ ਢਾਈ ਲੀਟਰ ਦੁੱਧ ਮਗਰ ਆਪਾਂ ਕਿਲੋ ਫੀਡ ਪਾਉਨੇ ਆ, ਦਸ ਕਿਲੋ ਮਗਰ ਚਾਰ ਕਿਲੋ ਪਾਤੀ, ਪਲੱਸ ਕਿਲੋ ਅਲੱਗ ਪਾਉਣੀ ਹੈ, ਐਕਸਟਰਾ ਪਾਉਣੀ ਹੈ।
ਹੂੰ ਹੂੰ ਬੋਡੀ ਮੇਨਟੇਨੈਂਸ ਵਾਸਤੇ।
ਹਾਂ, ਬੋਡੀ ਮੇਨਟੇਨ ਥੱਲੇ ਵੀ ਨਹੀਂ ਰਹਿਣਾ ਚਾਹੀਦਾ, ਕਿਉਂਕਿ ਆਪਾਂ ਨੂੰ ਘੱਟੋ ਘੱਟ ਤੀਹ ਪੈਂਤੀ ਲੀਟਰ ਵਾਲੀ ਗਾਂ ਤਾਂ ਚਾਹੀਦੀ, ਸ਼ੌਂਕ ਹੋਵੇ ਦਿਲੋਂ ਪਸ਼ੂਆਂ ਦਾ।
ਦਿਲੋਂ ਹੂੰ
ਤੇ ਦੂਜਾ ਥੋੜਾ ਮੋਟਾ ਤਜਰਬਾ ਹੋਵੇ, ਦੋ ਚਾਰ ਗਾਈਆਂ ਤੋਂ ਸਟਾਰਟਿੰਗ ਕਰਨੀ ਚਾਹੀਦੀ ਹੈ, ਕਦੇ ਵੀ ਵੱਧ ਗਾਈਆਂ ਤੋਂ ਨਹੀਂ ਕਰਨੀ ਚਾਹੀਦੀ।
ਹੂੰ ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ ਸਾਰਿਆਂ ਦਾ। ਸਾਡੀ ਕੋਸ਼ਿਸ਼ ਆ ਕਿ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਸਾਹਮਣੇ ਪੋਡਕਾਸਟ ਲੈ ਕੇ ਆਈਏ ਵੀ ਆਪਣੇ ਜਿਹੜੇ ਰਿਲੇਟਿਵ ਵਿਸ਼ੇ ਹੋਣਗੇ ਉਹ ਹੋਣਗੇ ਵੀ ਖੇਤੀਬਾੜੀ, ਜਿਵੇਂ dairy farm ਨੂੰ ਲੈ ਕੇ, ਹਨਾ। ਤੇ ਅੱਜ ਆਪਾਂ ਬਾਈ ਅਵਤਾਰ ਕੋਲੇ ਪਹੁੰਚੇ ਹੋਏ ਹਾਂ ਤੇ dairy farm ਨੂੰ ਲੈ ਕੇ ਨਵੀਆਂ-ਨਵੀਆਂ ਗੱਲਾਂ ਕਰਾਂਗੇ, ਤੁਹਾਡੇ ਸਨਮੁਖ ਰੱਖਾਂਗੇ ਵੀ ਜਿਹੜਾ dairy farm ਆ ਤੁਸੀਂ ਉਹਨੂੰ ਕਾਮਯਾਬ ਆ ਜਿਹੜਾ ਉਹ ਕਿਵੇਂ ਕਰ ਸਕਦੇ ਹੋ, ਹਨਾ। ਸਭ ਤੋਂ ਪਹਿਲਾਂ ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਵੈਰੀ ਖਾਲਸਾ ਜੀ ਫਤਿਹ ਜੀ। ਐਂਡ ਗੁਰਦੀਪ ਸਿੰਘ ਜੀ, ਪਹਿਲਾਂ ਤਾਂ ਮੈਂ ਤੁਹਾਡਾ ਸਵਾਗਤ ਕਰਦਾ ਇੱਥੇ ਆਉਣ ਤੇ, ਤੇ ਚੰਗੀ ਤੁਸੀਂ ਮਤਲਬ ਸਰਵਿਸ ਦੇ ਰਹੇ ਹੋ, ਲੋਕਾਂ ਨੂੰ ਜਾਣਕਾਰੀ ਹੋ ਰਹੀ ਹੈ ਉਸ ਚੀਜ਼ ਦੀ, ਤਾਂ ਇਹਦੇ ਨਾਲ ਬਹੁਤ ਲੋਕਾਂ ਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ।
ਬਾਈ thank you ਜੀ। ਜੀ,
ਇਹ ਤੁਹਾਡਾ ਚੰਗਾ ਉਪਰਾਲਾ ਹੈ, ਇਹਦੇ ਵਾਸਤੇ ਮੈਂ ਤੁਹਾਡਾ ਵਿਸ਼ੇਸ਼ ਧੰਨਵਾਦ ਕਰਦਾ ਜੀ।
ਧੰਨਵਾਦ ਜੀ। ਬਾਈ ਜੀ, ਜਿਵੇਂ ਹਨਾ ਤੁਹਾਨੂੰ dairy farm ਦੇ ਕਿੱਤੇ ਦੇ ਵਿੱਚ ਆਏ ਨੂੰ ਕਾਫੀ ਸਮਾਂ ਹੋ ਗਿਆ ਹਨਾ, ਤੇ ਤੁਸੀਂ dairy farm ਦੇ ਧੰਦੇ ਨੂੰ ਕਿਵੇਂ ਦੇਖਦੇ ਹੋ ਵੀ ਤੁਹਾਡੀ ਨਿਗਰਾਨੀ ਦੇ ਵਿੱਚ ਇਹ ਧੰਦਾ ਜਿਹੜਾ ਉਹ ਕਿਵੇਂ ਆ?
ਜੀ, ਇਹ ਧੰਦਾ ਜੀ ਲਾਹੇਵੰਦ ਵੀ ਹੈ ਤੇ ਨੁਕਸਾਨਦੇਹ ਵੀ ਹੈ, ਦੋਵੇਂ ਗੱਲਾਂ ਹੀ ਨੇ ਇਹਦੇ ਵਿੱਚ।
ਕਿਵੇਂ ਜੀ?
ਜੇ ਤਾਂ ਤੁਹਾਨੂੰ ਤਜਰਬਾ ਹੈ ਪੂਰਾ, ਫਿਰ ਤਾਂ ਇਹਦੇ ਵਰਗਾ ਕੋਈ ਕੰਮ ਨਹੀਂ ਹੈਗਾ, ਸਭ ਨਾਲੋਂ ਬੈਸਟ ਹੈ।
ਜੀ ਹੂੰ ਜੀ।
ਜੇ ਤੁਹਾਨੂੰ ਇਹਦੇ ਬਾਰੇ ਕੋਈ ਤਜਰਬਾ ਨਹੀਂ ਹੈਗਾ, ਫਿਰ ਇਹ ਬਹੁਤ ਹਾਨੀਕਾਰਕ ਹੈ। ਹੁਣ ਬਹੁਤ ਆਪਾਂ ਦੇਖਦੇ ਹਾਂ ਵੀ ਜੇ ਸੌ dairy farm ਖੁੱਲ੍ਹਦਾ ਨਾ, ਤਾਂ ਉਹਦੇ ਵਿੱਚੋਂ ਅੱਸੀ ਘੱਟੋ ਘੱਟ ਬੰਦ ਹੋ ਜਾਂਦੇ, ਵੀਹ ਰਹਿ ਜਾਂਦੇ, ਅੱਸੀ ਬੰਦ ਹੋ ਜਾਂਦੇ।
ਹੂੰ ਉਹਦਾ ਕੀ ਕਾਰਨ ਹੈ ਜੀ?
ਉਹਦਾ ਕਾਰਨ ਇਹ ਹੁੰਦਾ ਵੀ ਆਪਾਂ ਇੱਕ ਦੂਜੇ ਨੂੰ ਦੇਖ ਕੇ ਕੰਮ ਸ਼ੁਰੂ ਕਰ ਤਾਂ ਲੈਂਦੇ ਹਾਂ, ਪਰ ਆਪਾਂ ਨੂੰ ਉਹਦਾ ਤਜਰਬਾ ਨਹੀਂ ਹੁੰਦਾ।
ਹੂੰ ਜੀ, ਹੂੰ
ਸੋ ਤਜਰਬਾ ਹੋਣਾ ਪਹਿਲਾਂ ਜ਼ਰੂਰੀ ਹੈ।
ਜੀ।
ਉਹਦੇ ਵਾਸਤੇ ਹੁਣ ਜੇ ਆਪਾਂ ਪਹਿਲਾਂ ਹੀ ਆਪਾਂ dairy farm ਤੋਂ ਲੋਨ ਲੈਣਾ ਸ਼ੁਰੂ ਕਰ ਲੈਂਦੇ ਹਾਂ, ਮਤਲਬ ਵੀ ਡੇਅਰੀ ਡਿਪਾਰਟਮੈਂਟ ਤੋਂ, ਆਪਾਂ ਨੂੰ ਇਹ ਹੁੰਦਾ ਵੀ ਆਪਾਂ ਲੋਨ ਲਈਏ ਤੇ ਲੋਨ ਦੇ ਸਿਰ ਤੇ ਹੀ ਮਤਲਬ ਆਪਾਂ ਖੜਾ ਕਰ ਦੇਣਾ ਸਾਰਾ ਸੈਟਅਪ, ਤੇ ਉਦੋਂ ਬਾਅਦ ਮਤਲਬ ਵੀ ਆਪਣਾ ਕੰਮ ਚੱਲ ਜੂਗਾ।
ਹੂੰ ਹੂੰ ਜੀ,
ਇੱਦਾਂ ਕੰਮ ਨਹੀਂ ਚੱਲਦਾ।
ਠੀਕ ਹੈ ਜੀ।
ਕਦੇ ਵੀ ਜਦੋਂ ਆਪਾਂ dairy farm ਸ਼ੁਰੂ ਕਰਦੇ ਹਾਂ ਤਾਂ ਘੱਟੋ ਘੱਟ ਦੋ ਜਾਂ ਚਾਰ ਗਾਈਆਂ ਤੋਂ ਸ਼ੁਰੂ ਕਰਨਾ ਚਾਹੀਦਾ।
ਹੂੰ ਸ਼ੁਰੂਆਤੀ ਮਤਲਬ ਟਾਈਮ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਵੀ ਦੋ ਚਾਰ ਗਾਵਾਂ ਤੋਂ ਸ਼ੁਰੂ ਕਰੋ ਕੰਮ।
ਪਹਿਲਾਂ ਵੱਡੀ ਮਾਰ ਨਹੀਂ ਮਾਰਨੀ। ਹਾਂ ਹਾਂ, ਦੋ ਚਾਰ ਗਾਈਆਂ ਤੋਂ ਸਟਾਰਟਿੰਗ ਕਰਨੀ ਚਾਹੀਦੀ ਹੈ, ਕਦੇ ਵੀ ਵੱਧ ਗਾਈਆਂ ਤੋਂ ਨਹੀਂ ਕਰਨੀ ਚਾਹੀਦੀ।
ਹੂੰ ਮੈਂ ਤਾਂ ਮੈਨੂੰ ਇਹ ਲੱਗਦਾ ਵੀ ਜੀ ਜਿਹੜਾ ਦੋ ਚਾਰ ਗਾਵਾਂ ਤੋਂ ਵੀ ਆਪਾਂ ਕੰਮ ਸ਼ੁਰੂ ਕਰਨਾ ਵੀ ਉਹ ਵੀ ਤੁਹਾਨੂੰ ਥੋੜ੍ਹੀ ਬਹੁਤੀ ਉਹਦੇ ਬਾਰੇ ਨੌਲੇਜ ਹੋਣੀ ਚਾਹੀਦੀ ਹੈ ਉਦੋਂ ਵੀ।
ਇਹ ਹੈ ਵੀ ਦੋ ਪਸ਼ੂ ਜਦੋਂ ਆਪਣੇ ਕੋਲ ਹੋਣਗੇ ਤਾਂ ਆਪਾਂ ਉਹਨਾਂ ਦੀ ਥੋੜ੍ਹੀ ਕੇਅਰ ਵੱਧ ਕਰ ਸਕਾਂਗੇ, ਆਪਣੇ ਕੋਲ ਥੋੜ੍ਹਾ ਸਮਾਂ ਹੋਊਗਾ ਵੀ ਆਪਾਂ ਉਹਨਾਂ 'ਤੇ ਥੋੜ੍ਹਾ ਧਿਆਨ ਦੇ ਸਕੀਏ।
ਹੂੰ ਹੂੰ
ਤਾਂ ਜੇ ਕੋਈ ਉਨੀ ਕੁ ਗੱਲ ਹੁੰਦੀ ਵੀ ਹੈ ਤਾਂ ਦੋ ਨੂੰ ਸੰਭਾਲਣਾ ਸੌਖਾ ਹੁੰਦਾ ਹੈ, ਹੌਲੀ ਹੌਲੀ ਬੰਦਾ ਟ੍ਰੇਨਿੰਗ ਲੈ ਜਾਂਦਾ ਉਹ ਤੋਂ, ਦੋ ਤੋਂ।
ਠੀਕ ਹੈ ਜੀ। ਜੀ।
ਹੁਣ ਜਦੋਂ ਮੈਂ ਸਟਾਰਟਿੰਗ ਕਰੀ ਸੀ, ਮੈਂ ਦੋ ਤੋਂ ਹੀ ਕਰੀ ਸੀਗੀ।
ਹੂੰ
ਹਾਂ, ਮੈਂ ਦੋ ਗਾਈਆਂ ਲਿਆਇਆ ਸੀਗਾ, ਔਰ ਗਾਈਆਂ ਵੀ ਸਿਰਫ ਮੇਰੀਆਂ ਆਈਆਂ ਸੀਗੀਆਂ ਡੇਢ ਲੱਖ ਦੀਆਂ ਦੋ ਆਈਆਂ ਸੀਗੀਆਂ।
ਹੂੰ ਡੇਢ ਲੱਖ ਦੀਆਂ ਜੀ।
ਡੇਢ ਲੱਖ ਦੀਆਂ ਦੋ ਆਈਆਂ ਸੀਗੀਆਂ।
ਠੀਕ ਹੈ ਜੀ।
ਉਥੋਂ ਕੰਮ ਚਾਲੂ ਕਰਕੇ ਤੇ ਆਪੇ ਹੌਲੀ ਹੌਲੀ ਵੱਧਦਾ ਜਾਂਦਾ। ਵਧਣਾ ਵਧਾਉਣਾ ਕੰਮ ਕੋਈ ਬਾਹਲੀ ਵੱਡੀ ਗੱਲ ਨਹੀਂ ਹੈਗੀ, ਵੱਧ ਜਾਂਦਾ, ਬਹੁਤ ਛੇਤੀ ਵੱਧ ਜਾਂਦਾ।
ਹੂੰ।
ਪਰ ਜੇ ਉਹਨੂੰ ਸਟੈਪ ਬਾਏ ਸਟੈਪ ਆਪਾਂ ਕਰਾਂਗੇ ਤਾਂ ਚੰਗੇ ਰਹਾਂਗੇ।
ਜੀ। ਜਿਵੇਂ ਨਾ ਜੀ ਆਪਾਂ ਦੇਖ ਰਹੇ ਹਾਂ ਨਾ ਹੁਣ ਪੰਜਾਬ ਦੇ ਵਿੱਚ ਕੀ ਆ ਕਿ dairy farm ਆ ਜਿਹੜੇ ਉਹ ਬਹੁਤ ਖੁੱਲ ਰਹੇ ਆ, ਜਾਂ ਆਪਾਂ ਕਹਿ ਲਈਏ ਵੀ ਨਵੇਂ ਜਿਹੜੇ ਮੁੰਡੇ ਆ ਉਹ ਇਸ ਕਿੱਤੇ ਦੇ ਵੱਲ ਬਹੁਤ ਆ ਰਹੇ ਆ।
ਜੀ ਜੀ
ਇੱਕ ਨਾ ਇੱਕ ਮੈਂ ਹੋਰ ਵੀ ਰੁਝਾਨ ਦੇਖ ਰਿਹਾ ਵੀ ਜਿਹੜੇ ਬਾਹਰੋਂ ਨਾ ਕੁਛ ਕੁ ਮੁੰਡੇ ਵਾਪਸ ਵੀ ਆ ਰਹੇ ਆ, ਪਰ ਉਹ ਇੱਥੇ ਆ ਕੇ ਜਿਹੜਾ ਕੰਮ ਕਰ ਰਹੇ ਆ ਉਹ dairy farm ਦਾ ਹੀ ਕਰ ਰਹੇ ਆ।
ਜੀ ਜੀ।
ਵੀ ਸ਼ਾਇਦ ਉਹਨਾਂ ਨੂੰ ਲੱਗਦਾ ਵੀ ਇਹਦੇ ਵਿੱਚ ਜ਼ਿਆਦਾ ਪੈਸਾ ਗਾ, ਵੀ ਜਾਂ ਜੇ ਅਸੀਂ ਕਮਾਇਆ ਉਧਰ ਪੈਸਾ ਇਨਵੈਸਟਮੈਂਟ ਇੱਧਰ ਜ਼ਿਆਦਾ ਕਰਾਂਗੇ ਨਾ ਇਸ ਧੰਦੇ ਵੱਲ। ਤੇ ਵੀ ਤੁਹਾਨੂੰ ਕੀ ਲੱਗਦਾ?
ਬਾਹਰ ਨਾ ਮੇਰੇ ਕੋਲ ਵੀ ਕਾਫੀ ਮੇਰੇ ਕੋਲ ਫੋਨ ਆਉਂਦੇ ਆ, ਬਾਹਰੋਂ ਵੀ ਆਉਂਦੇ ਆ।
ਹੂੰ।
ਬਹੁਤ ਪੁੱਛਦੇ ਆ ਮੈਨੂੰ ਫੋਨ ਕਰਕੇ, WhatsApp ਤੇ ਪੁੱਛ ਲੈਂਦੇ ਆ ਵੀ ਬਾਈ ਜੀ ਅਸੀਂ ਆਹ ਕੰਮ ਕਰਨਾ ਚਾਹੁੰਦੇ ਆ dairy farm ਦਾ।
ਹੂੰ। ਹੂੰ।
ਮੈਂ ਉਹਨਾਂ ਨੂੰ ਇੱਕੋ ਗੱਲ ਕਹਿੰਦਾ ਹੁੰਦਾ ਵੀ ਜੇ ਤਾਂ ਤੁਹਾਨੂੰ ਥੋੜਾ ਮੋਟਾ ਇੱਕ ਤਾਂ ਇਹਦੇ ਨਾਲ ਲਗਨ ਹੋਣੀ ਚਾਹੀਦੀ ਹੈ, ਵੀ ਤੁਹਾਨੂੰ ਸ਼ੌਂਕ ਹੋਵੇ ਦਿਲੋਂ ਪਸ਼ੂਆਂ ਦਾ, ਤੇ ਦੂਜਾ ਥੋੜਾ ਮੋਟਾ ਤਜਰਬਾ ਹੋਵੇ, ਫੇਰ ਤਾਂ ਕਾਮਯਾਬ ਹੈ ਕੰਮ, ਫੇਰ ਤਾਂ ਤੁਸੀਂ ਆਓ ਕੰਮ ਛੱਡ ਕੇ।
ਜੀ। ਦਿਲੋਂ। ਹੂੰ। ਹੂੰ। ਹੂੰ।
ਤੇ ਨਹੀਂ ਉਹ ਨਾ ਹੋਵੇ ਵੀ ਤੁਸੀਂ ਇੱਥੋਂ ਵੀ ਕੰਮ ਛੱਡਿਆ ਹੋ ਤੇ ਇੱਥੇ ਵੀ ਗੱਲ ਨਾ ਬਣੇ ਆ ਕੇ।
ਮੈਨੂੰ ਇਹ ਲੱਗਦਾ ਵੀ ਇਹ ਬੰਦੇ ਨੂੰ ਇਕੱਲਾ ਬਿਜ਼ਨਸ ਨਹੀਂ ਸੋਚਣਾ ਚਾਹੀਦਾ ਵੀ ਜਿੰਨਾ ਚਿਰ ਤੁਹਾਡਾ ਉਸ ਕੰਮ ਦੇ ਨਾਲ ਪਿਆਰ ਹੀ ਹੈ ਨਹੀਂਗਾ।
ਹਾਂਜੀ
ਇਕੱਲਾ ਪੈਸਾ ਨਹੀਂ ਦੇਖਣਾ ਚਾਹੀਦਾ, ਪਹਿਲਾਂ ਤੁਹਾਨੂੰ ਐਨੀਮਲ ਨਾਲ ਤੁਹਾਡਾ ਮੋਹ ਹੋਣਾ ਚਾਹੀਦਾ ਗਾ।
ਹਾਂਜੀ। ਬਾਕੀ ਜਦੋਂ ਨਾ ਫਾਰਮ ਅਸਲ ਸਟਾਰਟ ਪਤਾ ਆਪਾਂ ਕਦੋਂ ਮੰਨਦੇ ਹਾਂ, ਜਦੋਂ ਆਪਦੇ ਜਿਹੜੀਆਂ ਆਪਾਂ ਵੱਛੀਆਂ ਪੈਦਾ ਕੀਤੀਆਂ ਉਹਨਾਂ ਨੇ ਆਪਾਂ ਟੀਕੇ ਭਰਾ ਕੇ ਉਹਨਾਂ ਤੋਂ ਜਦੋਂ ਚਵਾਈ ਸ਼ੁਰੂ ਕਰਦੇ ਹਾਂ ਨਾ, ਅਸਲ ਆਪਾਂ ਉਦੋਂ ਕਾਮਯਾਬ ਹੁੰਦੇ ਹਾਂ।
ਹੂੰ। ਹੂੰ।
ਜੇ ਆਪਾਂ ਮਤਲਬ ਵੀ ਬਗਾਨੀਆਂ ਗਾਈਆਂ ਦੇ ਉੱਤੇ ਹੀ ਆਪਾਂ ਦੁੱਧ ਲੈ ਕੇ ਤੇ ਆਪਾਂ ਆਖੀਏ ਵੀ ਮਤਲਬ ਵੀ ਕਾਮਯਾਬ ਹੋ ਗਏ, ਨਹੀਂ।
ਜੀ। ਹੂੰ। ਹੂੰ।
ਜਦੋਂ ਆਪਾਂ ਆਪਦੀ ਬਰੀਡ ਪੈਦਾ ਕਰਦੇ ਹਾਂ। ਅੱਛਾ, ਕਿਤੇ ਵੀ ਆਪਾਂ ਹੁਣ ਮੇਰੇ ਕੋਲ ਜ਼ਿਆਦਾ ਫੋਨ ਆਉਂਦੇ ਆ, ਕਹਿੰਦੇ ਵੀ ਕਿੰਨੇ ਕੁ ਪੈਸਿਆਂ ਵਾਲੀ ਮਤਲਬ ਵੀ ਗਾਂ ਲੈਣੀ ਚਾਹੀਦੀ ਹੈ, ਹਨਾ, ਬਹੁਤ ਦਾ ਸਵਾਲ ਇਹੀ ਹੁੰਦਾ।
ਬਿਲਕੁਲ। ਹੂੰ।
ਤੇ ਮੇਰਾ ਐਸਟੀਮੇਟ ਹੈ ਬਈ ਇਹ ਇੱਕ ਲੱਖ ਪੰਦਰਾਂ ਕੁ ਹਜ਼ਾਰ ਤੋਂ ਲੈ ਕੇ ਡੇਢ ਲੱਖ ਤੋਂ ਥੱਲੇ ਥੱਲੇ ਚਾਹੀਦੀ ਹੈ, ਹਨਾ।
ਜਿਹੜੇ ਬੰਦੇ ਨੇ ਨਵੇਂ ਬੰਦੇ ਨੇ ਗਾਂ ਖਰੀਦਣੀ।
ਹਾਂ, ਜਿਹੜਾ ਨਵੇਂ ਕੋਈ ਸਟਾਰਟਿੰਗ ਕਰਨੀ ਹੈ ਨਾ, ਉਹ ਲੱਖ ਤੋਂ ਲਾ ਲਓ ਤੁਸੀਂ, ਲੱਖ ਤੋਂ ਡੇਢ ਲੱਖ ਦੇ ਵਿੱਚ ਵਿੱਚ ਲੈ ਸਕਦਾ, ਡੇਢ ਤੋਂ ਉੱਪਰ ਨਹੀਂ ਜਾਣਾ ਚਾਹੀਦਾ, ਲੱਖ ਤੋਂ ਥੱਲੇ ਵੀ ਨਹੀਂ ਰਹਿਣਾ ਚਾਹੀਦਾ, ਕਿਉਂਕਿ ਆਪਾਂ ਨੂੰ ਘੱਟੋ ਘੱਟ ਤੀਹ ਪੈਂਤੀ ਲੀਟਰ ਵਾਲੀ ਗਾਂ ਤਾਂ ਚਾਹੀਦੀ ਹੈ।
ਹੂੰ। ਹੂੰ। ਇੰਨੇ ਕੁ ਰੁਪਈਆਂ ਦੇ ਵਿੱਚ ਇੰਨੇ ਕੁ ਲੀਟਰ ਵਾਲੀ ਆ ਜਾਂਦੀ ਹੈ ਗਾਂ।
ਹਾਂ, ਇੰਨੇ ਵਾਲੀ ਮਿਲ ਜਾਂਦੀ ਹੈ, ਮੌਜ ਨਾਲ ਹੀ ਮਿਲ ਜਾਂਦੀ ਆ।
ਠੀਕ ਹੈ
ਉਹਦੇ ਆਪਾਂ ਜਿਹੜੇ ਅੱਗੇ ਟੀਕੇ ਭਰਨੇ ਹੁੰਦੇ ਆ, ਉਹ ਆਪਦੀ ਤਸੱਲੀ ਨਾਲ ਭਰੋ, ਵਧੀਆ ਚੰਗੇ ਭਰੋ।
ਜੀ।
ਵਰਲਡ ਵਾਈਡ ਸਾਈਡ ਦੇ ਚੱਲਦੇ ਆ, ਏ ਬੀ ਐਸ ਦੇ ਚੱਲਦੇ ਆ, ਸੀਮੈਕਸ ਹੋਰ ਵੀ ਪੀ ਡੀ ਐਫ ਦੇ ਵੀ ਆ ਰਹੇ ਆ, ਚੰਗੇ ਸੀਮਨ ਆ ਰਹੇ, ਬਹੁਤ ਚੰਗੇ ਆ ਰਹੇ।
ਹੂੰ। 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 ਜੀ।
ਉਹ ਜਦੋਂ ਆਪਾਂ ਟੀਕੇ ਭਰ ਭਰ ਕੇ ਜਿਹੜੀਆਂ ਆਪਦੀਆਂ ਵੱਛੀਆਂ ਉਹ ਪੈਦਾ ਕਰਾਂਗੇ, ਅਸਲ ਤਾਂ ਆਪਣੀ ਕਮਾਈ ਉਹ ਹੋਊਗੀ dairy farm.
ਜੀ। ਮੰਨ ਲਓ ਜੀ ਇੱਕ ਨਵਾਂ ਬੰਦਾ ਉਹ ਦੋ ਗਾਵਾਂ ਲੈ ਕੇ ਆਇਆ, ਮੰਨ ਲਓ ਆਪਾਂ ਸਵਾ ਲੱਖ ਦੀ ਗਾਂ ਇੱਕ ਲੈ ਕੇ ਆਇਆ ਉਹ, ਹਨਾ, ਤੇ ਉਹਨੂੰ ਕਿੰਨਾ ਪ੍ਰੋਫਿਟ ਹੋਊਗਾ ਜੇ ਆਪਾਂ ਗੱਲ ਕਰੀਏ, ਉਹਦੀ ਜਿਹੜੀ ਜਰਨੀ ਆ ਉਹ ਕਿਵੇਂ ਚੱਲੂਗੀ ਹੌਲੀ ਹੌਲੀ ਜਾ ਕੇ, ਉਹ ਕਿੱਥੇ ਜਾ ਕੇ ਉਹਦਾ ਘਾਟਾ ਪੈਣਾ ਸ਼ੁਰੂ ਹੋਊਗਾ, ਜਾਂ ਆਪਾਂ ਕਹਿ ਲਈਏ ਵੀ ਕਿੱਥੇ ਜਾ ਕੇ ਉਹਨੂੰ ਲਾਸ ਪਊਗਾ, ਕੀ ਉਹਨੂੰ ਕਰਨਾ ਚਾਹੀਦਾ ਵੀ ਤਾਂ ਕਿ ਉਹ ਦੋ ਗਾਵਾਂ ਤੋਂ ਸਟਾਰਟ ਕਰਿਆ ਤੇ ਹੌਲੀ ਹੌਲੀ ਵੱਧ ਜੇ ਅੱਗੇ, ਕੀ ਕਰਨਾ ਚਾਹੀਦਾ ਉਹ ਬੰਦੇ ਨੂੰ?
ਹੂੰ ਦੇਖੋ ਜੀ, ਲਾਸ ਤਾਂ ਇਹਦੇ ਵਿੱਚ ਨਾ ਇੱਕ ਤਾਂ ਇਹ ਹੈ ਵੀ ਜਿਹੜਾ ਅਚਾਰ ਹੈ, ਸਾਈਲੇਜ ਹੈ, ਸਾਈਲੇਜ ਬਿਨਾਂ ਇਹ ਕਾਮਯਾਬ ਕੰਮ ਕਾਮਯਾਬ ਨਹੀਂ ਹੈਗਾ ਬਿਲਕੁਲ ਵੀ, ਹਨਾ।
ਹੂੰ ਜੀ। ਹੂੰ ਜੀ।
ਉਹ ਆਪ ਦਾ ਹੋਣਾ ਚਾਹੀਦਾ। ਮੁੱਲ ਲੈਂਦੇ ਆ, ਮਹਿੰਗਾ ਪੈ ਜਾਂਦਾ। ਹੁਣ ਜੇ ਆਪਾਂ ਨਾਰਮਲ ਜੇ ਆਪਾਂ ਮੰਗਵਾਈਏ ਤਾਂ ਸਾਢੇ ਪੰਜ ਛੇ ਰੁਪਏ ਰੇਟ ਪੈ ਜਾਂਦਾ, ਮਤਲਬ ਛੇ ਸੌ ਨੂੰ ਕੁਆਂਟਲ ਪੈ ਜਾਂਦੀ ਹੈ ਗੱਠ ਜਿਹੜੀ ਹੁੰਦੀ ਹੈ, ਹਨਾ।
ਹੂੰ ਛੇ ਸੌ ਰੁਪਏ ਕੁਆਂਟਲ ਪੈਂਦਾ ਜੀ, ਬਿਲਕੁਲ, ਜਿਹੜਾ ਆਪਾਂ ਮੁੱਲ ਲੈਂਦੇ ਹਾਂ।
ਹਾਂ, ਉਹ ਪਾਵਾਂਗੇ ਇੰਨਾ ਮਹਿੰਗਾ ਤਾਂ ਫਿਰ ਤਾਂ ਮਤਲਬ ਵੀ ਦੁੱਧ ਤੇ ਜਿਹੜਾ ਖਰਚਾ ਆਪਣਾ ਤੇ ਆਮਦਨ ਉਹ ਬਰਾਬਰ ਹੀ ਆ ਜਾਂਦੀ ਹੈ ਲਗਭਗ।
ਜੀ।
ਜੇ ਘੱਟੋ ਘੱਟ ਸਾਈਲੇਜ ਆਪਣਾ ਆਪਦਾ
ਹੂੰ
ਤੇ ਫੀਡ ਆਪਾਂ ਮਤਲਬ ਵੀ ਐਂ ਮਿਣ ਕੇ ਚੱਲਦੇ ਵੀ ਹਾਂ ਭਾਈ ਇੰਨਾ ਦੁੱਧ ਇਹ ਦੇ ਰਹੀ ਹੈ, ਇੰਨੀ ਆਪਾਂ ਮਤਲਬ ਵੀ ਕਿਲੋ ਮਗਰ ਜੇ ਇੱਕ ਕਿਲੋ ਆਪਾਂ ਫੀਡ ਪਾਉਂਦੇ ਆ ਤੇ ਆਪਾਂ ਨੂੰ ਤਿੰਨ ਲੀਟਰ ਦੁੱਧ ਦੇ ਰਹੀ ਹੈ ਕਿ ਨਹੀਂ ਦੇ ਰਹੀ, ਉਸ ਹਿਸਾਬ ਨਾਲ ਚੱਲਣਾ ਚਾਹੀਦਾ।
ਹੂੰ ਹੂੰ
ਢਾਈ ਤਿੰਨ ਲੀਟਰ ਦੇ ਹਿਸਾਬ ਨਾਲ ਪਾਉਣਾ ਚਾਹੀਦੀ ਹੈ। ਜੇ ਆਪਾਂ ਮਤਲਬ ਪੰਜ ਲੀਟਰ ਦੁੱਧ ਲੈ ਰਹੇ ਹਾਂ ਤਾਂ ਦੋ ਕਿਲੋ ਫੀਡ ਹੈ, ਜੇ ਦਸ ਲੈ ਰਹੇ ਹਾਂ ਤਾਂ ਚਾਰ ਕਿਲੋ ਫੀਡ ਹੈ।
ਹੂੰ ਹੂੰ ਹੂੰ
ਇੱਕ ਕਿਲੋ ਆਪਾਂ ਐਕਸਟਰਾ ਪਾਉਣੀ ਹੁੰਦੀ ਹੈ, ਕਿਉਂਕਿ ਉਹਨੇ ਆਪਦਾ weight ਵੀ ਬਣਾ ਕੇ ਰੱਖਣਾ ਹੁੰਦਾ, ਉਹ ਡਾਊਨ ਨਹੀਂ ਪੈਂਦੀ ਉਹਦੀ ਸਿਹਤ ਜ਼ਿਆਦਾ।
ਹੂੰ ਜੀ। ਜੀ।
ਪਸ਼ੂ ਪਹਿਲਾਂ ਮੰਨ ਲਓ ਜਦੋਂ ਆਪਾਂ ਡਰਾਈ ਪੀਰੀਅਡ ਹੁੰਦਾ ਉਹਦਾ, ਦੋ ਮਹੀਨੇ ਡਰਾਈ ਪੀਰੀਅਡ ਹੁੰਦਾ ਆਪਣਾ, ਉਦੋਂ ਉਹਨੂੰ ਮਤਲਬ ਵੀ ਖੁਰਾਕ ਵਧੀਆ ਦਿਓ।
ਹੂੰ ਜੀ।
ਪਹਿਲਾਂ ਤਾਂ ਮਤਲਬ ਡਰਾਈ ਆ ਜਾਂਦੀ ਫੀਡ, ਉਦੋਂ ਬਾਅਦ ਜਦੋਂ ਪੱਚੀ ਕੁ ਦਿਨ ਮਹੀਨਾ ਰਹਿ ਜਾਂਦਾ ਆਪਾਂ ਉਹਨੂੰ ਟ੍ਰਾਂਜੈਕਸ਼ਨ ਸ਼ੁਰੂ ਕਰ ਦਿੰਦੇ ਹਾਂ।
ਹੂੰ ਹੂੰ ਜੀ।
ਟ੍ਰਾਂਜੈਕਸ਼ਨ ਪਹਿਲਾਂ ਮੰਨ ਲਓ ਵੀ ਆਪਾਂ ਦੋ ਕਿਲੋ ਸ਼ੁਰੂ ਕਰਦੇ ਹਾਂ, ਤਿੰਨ ਕਿਲੋ, ਚਾਰ ਕਿਲੋ, ਫਿਰ ਹੌਲੀ ਹੌਲੀ ਮੰਨ ਲਓ ਵੀ ਜਿਵੇਂ ਜਿਵੇਂ ਦਿਨ ਨੇੜੇ ਆਈ ਜਾਂਦੇ ਆ ਟ੍ਰਾਂਜੈਕਸ਼ਨ ਵਧਾਈ ਚੱਲੋ।
ਹੂੰ ਹੂੰ
ਉਦੋਂ ਬਾਅਦ ਪਸ਼ੂ ਜਦੋਂ ਮੰਨ ਲਓ ਵੀ ਸੂ ਪਿਆ ਜੀ, ਸੂਣ ਤੋਂ ਬਾਅਦ ਜਦੋਂ ਦੁੱਧ ਕੱਢੂਗਾ ਉਦੋਂ ਲਿੱਸਾ ਪੈਣਾ ਸ਼ੁਰੂ ਹੋ ਜਾਂਦਾ, ਤੇ ਲਿੱਸਾ ਪੈਣਾ ਵੀ ਚਾਹੀਦਾ।
ਹੂੰ ਬਿਲਕੁਲ।
ਜਿਹੜਾ ਪਸ਼ੂ ਲਿੱਸਾ ਪਊਗਾ ਦੁੱਧ ਵੀ ਉਹੀ ਕੱਢੂਗਾ।
ਜੀ।
ਜੇ ਕੋਈ ਮੋਟੇ ਚੰਮ ਦਾ ਮਤਲਬ ਪਸ਼ੂ ਹੈ, ਉੱਥੇ ਹੀ ਖੜਾ, ਉਹ ਦੁੱਧ ਨਹੀਂ ਪੂਰਾ ਕੱਢਦਾ।
ਹੂੰ ਹੂੰ
ਤਾਂ ਇਹਦੇ ਨਾਲ ਇਹ ਹੈ ਵੀ ਮਤਲਬ ਵੀ ਆਪਣਾ ਨਾ ਸੈੱਟ ਹੋਵੇ ਪੂਰਾ ਸਾਰਾ ਸਿਸਟਮ, ਵੀ ਆਪਾਂ ਇੰਨਾ ਇਹਦੇ ਤੇ ਮਤਲਬ ਖਰਚ ਕਰ ਰਹੇ ਹਾਂ, ਇੰਨੀ ਆਪਾਂ ਇਹਤੋਂ ਆਮਦਨ ਲੈ ਰਹੇ ਹਾਂ।
ਹੂੰ
ਉਹ ਨਾ ਹੋਵੇ ਵੀ ਆਪਾਂ ਆਮਦਨ ਘੱਟ ਲੈ ਰਹੇ ਹਾਂ ਤੇ ਇਹ ਤੋਂ ਆਪਾਂ ਮਤਲਬ ਖਰਚ ਵੱਧ ਸ਼ੁਰੂ ਕਰਤਾ ਕਰਨਾ ਉੱਤੇ।
ਹੂੰ ਸ਼ੁਰੂ ਕਰ ਰਹੇ। ਮੈਨੂੰ ਇੱਕ ਇਹ ਲੱਗਦਾ ਜੀ ਵੀ ਜਿਵੇਂ ਆਪਾਂ ਦੋ ਗਾਵਾਂ, ਮੈਂ ਤੁਹਾਨੂੰ ਗੱਲ ਕਰੀ ਸੀ ਵੀ ਦੋ ਗਾਵਾਂ ਲਈਆਂ, ਸਟਾਰਟਿੰਗ ਤੇ ਕੀ ਹੋਊਗਾ, ਮੰਨ ਲਓ ਤੀਹ ਲੀਟਰ ਵਾਲੀਆਂ ਜਾਂ ਪੈਂਤੀ ਲੀਟਰ ਵਾਲੀਆਂ, ਠੀਕ ਆ, ਉਹਨੇ ਸੱਠ ਸੱਤਰ ਜਿਹੜਾ ਲੀਟਰ ਆ ਦੁੱਧ ਆ ਉਹ ਇੱਕ ਦਿਨ ਦਾ ਮੰਨ ਲਓ ਫਾਰਮਰ ਕੋਲੇ ਆ ਜਾਊਗਾ।
ਜੀ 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 ਜੀ
ਪਰ ਕੀ ਹੁੰਦਾ ਗਾ ਕਿ ਉਹ ਸਦਾ ਤਾਂ ਦੇਣਗੀਆਂ ਨਹੀਂ ਇੰਨਾ ਦੁੱਧ, ਠੀਕ ਹੈ ਜੀ।
ਜੀ
ਫਿਰ ਕੀ ਆ ਕਿ ਉਹ ਤਿੰਨ ਚਾਰ ਮਹੀਨਿਆਂ ਬਾਅਦ ਉਹ ਕੀ ਆ ਦੁੱਧ ਘਟਣਾ ਸ਼ੁਰੂ ਹੋ ਜਾਊਗਾ, ਫਿਰ ਐਂਡ ਤੇ ਆ ਕੇ ਡਰਾਈ ਹੋ ਜਾਣਗੀਆਂ।
ਹੂੰ
ਬਟ ਜਦੋਂ ਉਹ ਡਰਾਈ ਹੋ ਗਈਆਂ, ਮੰਨ ਲਓ ਉਹਦਾ ਦੋ ਮਹੀਨੇ ਰਹਿ ਗਏ ਜੀ ਹਨਾ ਸੂਣ ਦੇ ਵਿੱਚ, ਤਾਂ ਉਦੋਂ ਕੀ ਆ ਵੀ ਕਿ ਫਾਰਮਰ ਦੇ ਪੱਲਿਓਂ ਖਾਣਗੀਆਂ, ਤੇ ਉੱਥੇ ਫਾਰਮਰ ਕੀ ਤੁਹਾਨੂੰ ਐਂ ਲੱਗਦਾ ਵੀ ਡੀਮੋਟੀਵੇਟ ਹੋਊਗਾ ਵੀ ਹਾਂ ਯਾਰ ਵੀ ਇਹ ਹੁਣ ਤਾਂ ਮੇਰੇ ਪੱਲਿਓਂ ਖਾਣ ਲੱਗ ਗਈਆਂ, ਕਿ ਜਿਹੜਾ ਉਹਨੇ ਪਹਿਲਾਂ ਪੈਸਾ ਸੇਵ ਕੀਤਾ ਉਹਨੂੰ ਨਵੀਂ ਗਾਂ ਲਿਆਉਣੀ ਚਾਹੀਦੀ ਹੈ ਜਾਂ ਕੀ ਕਰਨਾ ਚਾਹੀਦਾ ਉੱਥੇ ਉਹਨੂੰ ਹੋਰ?
ਹਾਂ ਹਾਂ ਹੂੰ ਹੂੰ।
ਇਹਦੇ ਵਿੱਚ ਮੈਂ ਤੁਹਾਨੂੰ ਦੱਸਦਾ, ਜਿਹੜਾ ਫਾਰਮ dairy farm ਮੇਨ ਦਾ ਕੰਮ ਹੁੰਦਾ ਨਾ ਜ਼ਿਆਦਾ, ਉਹ ਕੀ ਕਰਦੇ ਆ, ਜਿਹੜਾ ਟੀਕਾ ਭਰਾਉਂਦੇ ਆ, ਉਹ ਜਨਵਰੀ 'ਚ ਭਰਾਉਂਦੇ ਆ ਜਾ ਕੇ।
ਹੂੰ। ਜੀ।
ਹਰ ਇੱਕ ਜਨਵਰੀ 'ਚ ਟੀਕਾ ਭਰਾਉਂਦਾ।
ਬਿਲਕੁਲ ਜੀ।
ਉਦੋਂ ਠੰਡ ਹੁੰਦੀ ਆ।
ਹੂੰ।
ਠੰਡ ਦੇ ਵਿੱਚ ਪਸ਼ੂ ਜ਼ਿਆਦਾ ਖਾਂਦਾ, ਜ਼ਿਆਦਾ ਦੁੱਧ ਕੱਢਦਾ।
ਜੀ।
ਹੌਲੀ ਹੌਲੀ ਮਤਲਬ ਵੀ ਗਰਮੀ ਵੱਧਦੀ ਤੁਰੀ ਜਾਂਦੀ ਆ, ਪਸ਼ੂ ਦੀ ਜਿਹੜੀ ਦੁੱਧ ਦੇਣ ਦੀ ਕਪੈਸਿਟੀ ਉਹ ਘਟਦੀ ਤੁਰੀ ਜਾਂਦੀ ਆ।
ਹੂੰ।
ਆਪਾਂ ਫੀਡ ਵੀ ਘਟਾਉਂਦੇ ਜਾਂਦੇ ਆ ਉਸ ਹਿਸਾਬ ਨਾਲ। ਜਦੋਂ ਜਮਾਂ ਗਰਮੀ ਆ ਜਾਂਦੀ ਹੈ, ਜੂਨ ਜੁਲਾਈ ਚੱਲ ਪੈਂਦਾ ਹਨਾ, ਮਈ ਚੱਲ ਪੈਂਦਾ, ਇਹ ਗਰਮੀ ਵਾਲੇ ਜ਼ਿਆਦਾ ਹੋ ਜਾਂਦੇ ਆ, ਉਦੋਂ ਦੁੱਧ ਵੀ ਘਟ ਜਾਂਦਾ।
ਜੀ। ਹੂੰ। ਹੂੰ।
ਆਪਾਂ ਪਸ਼ੂ ਨੂੰ ਫੀਡ ਵੀ ਘਟਾ ਦਿੰਦੇ ਆ।
ਜੀ।
ਉਹ ਫੀਡ ਜਦੋਂ ਘੱਟ ਪਾਉਂਦੇ ਆਪਾਂ, ਉਹਦੇ ਨਾਲ ਪਸ਼ੂ ਨੂੰ ਮਤਲਬ ਫਾਇਦਾ ਬਹੁਤ ਹੁੰਦਾ ਹੈ, ਉਹ ਰਿਲੈਕਸ ਰਹਿੰਦਾ ਥੋੜ੍ਹਾ ਜਿਹਾ।
ਹੂੰ।
ਜੇ ਆਪਾਂ ਗਰਮੀ ਦੇ ਵਿੱਚ ਜ਼ਿਆਦਾ ਫੀਡ ਪਾ ਰੱਖੀ ਹੈ ਤਾਂ ਪਸ਼ੂ ਹੌਂਕਣ ਲੱਗ ਜਾਂਦਾ, ਉਹਦਾ ਬੁਰਾ ਹਾਲ ਹੋ ਜਾਂਦਾ, ਓਨਾ ਉਹ ਡਾਈਜੈਸਟ ਨਹੀਂ ਕਰ ਪਾਉਂਦਾ ਗਰਮੀ ਦੇ ਵਿੱਚ।
ਜੀ। ਹੂੰ।
ਆਪਾਂ ਆਮ ਹੀ ਦੇਖਦੇ ਹਾਂ, ਆਪਾਂ ਹੁਣ ਕਿੰਨੀ ਕੁ ਰੋਟੀ ਖਾ ਲੈਂਦੇ, ਜਿੰਨੀ ਸਿਆਲ 'ਚ ਆਪਾਂ ਵੱਧ ਖਾਂਦੇ ਹਾਂ ਤੇ ਗਰਮੀ 'ਚ ਆਪਾਂ ਘੱਟ ਖਾਂਦੇ ਹਾਂ।
ਜੀ। ਬਿਲਕੁਲ ਜੀ।
ਇਹੀ ਸਿਸਟਮ ਪਸ਼ੂਆਂ ਦਾ ਹੁੰਦਾ। ਫਿਰ ਉਦੋਂ ਬਾਅਦ ਜਦੋਂ ਮਤਲਬ ਵੀ ਦੋ ਮਹੀਨੇ ਆਪਾਂ ਪਹਿਲਾਂ ਛੱਡ ਦਿੰਦੇ ਹਾਂ, ਜਾ ਕੇ ਮਤਲਬ ਵੀ ਗਿਆਰ੍ਹਵੇਂ ਮਹੀਨੇ ਜਾਂ ਦਸਵੇਂ ਮਹੀਨੇ ਸੂ ਪੈਂਦਾ ਪਸ਼ੂ, ਹਨਾ।
ਹੂੰ।
ਤੇ ਜਿਹੜਾ ਇਹ ਦੋ ਮਹੀਨਿਆਂ ਦਾ ਆਪਣਾ ਹੁੰਦਾ, ਓਨਾ ਕੁ ਤਾਂ ਆਪਾਂ ਨੂੰ ਰੱਖਣੀ ਹੀ ਪੈਂਦੀ ਹੈ ਸੇਵਿੰਗ, ਵੀ ਆਹ ਦੋ ਮਹੀਨੇ ਜਿਹੜੇ ਡਰਾਈ ਪੀਰੀਅਡ 'ਚ ਜਾਣਗੇ, ਵੀ ਇਹ ਫੀਡ ਆਪਾਂ ਪੱਲੋਂ ਹੀ ਖਵਾਉਣੀ ਹੁੰਦੀ ਆ ਓਨਾ ਚਿਰ, ਹਨਾ।
ਹੂੰ। ਪੱਲਿਓਂ ਖਵਾਉਣੀ ਹੁੰਦੀ, ਬਿਲਕੁਲ।
ਇਹਦੇ ਵਿੱਚ ਇਹ ਵੀ ਹੁੰਦਾ ਵੀ ਆਪਾਂ ਦੋ ਪਸ਼ੂ ਉਦੋਂ ਹੋਰ ਵੀ ਤਾਜ਼ੇ ਪਾ ਸਕਦੇ ਹਾਂ, ਪਰ ਉਹਨਾਂ ਦੁੱਧ ਨਹੀਂ ਪੂਰਾ ਹੁੰਦਾ ਕਦੇ, ਦੁੱਧ ਨਾ ਘੱਟ ਹੋਊਗਾ, ਹਨਾ।
ਹੂੰ। ਜੀ।
ਤਾਂ ਆਪਾਂ ਨੂੰ ਦੋ ਕੁ ਮਹੀਨੇ ਤਾਂ ਓਨਾ ਕੁ ਝੱਲ ਲੈਣਾ ਚਾਹੀਦਾ।
ਹੂੰ।
ਮਹੀਨਾ ਕੁ ਪੈਂਦਾ, ਕਿਉਂਕਿ ਪਸ਼ੂ ਮਤਲਬ ਵੀ ਅੱਗੇ ਪਿੱਛੇ ਮਤਲਬ ਹੁੰਦੇ ਆ, ਡਰਾਈ ਹੁੰਦੇ ਆ, ਇਕੱਠੇ ਡਰਾਈ ਨਹੀਂ ਹੁੰਦੇ, ਅੱਗੇ ਪਿੱਛੇ ਹੁੰਦੇ, ਤਾਂ ਮਹੀਨਾ ਕੁ ਪੈਂਦਾ ਹੁੰਦਾ ਹੇਰ ਫੇਰ ਥੋੜ੍ਹਾ ਜਿਹਾ।
ਹੂੰ। ਹੂੰ। ਜੀ।
ਉਦੋਂ ਕੁ ਬਸ ਮਾੜਾ ਵਾਰਡ ਝੱਲਿਆ ਜਾਂਦਾ, ਜਦੋਂ ਬੰਦੇ ਨੇ ਕਮਾਈ ਕਰੀ ਹੋਵੇ ਤਾਂ ਫਿਰ ਕੋਈ ਚੱਕਰ ਨਹੀਂ ਹੁੰਦਾ।
ਜੀ। ਇੱਕ ਜੀ ਮੰਨ ਕੇ ਚੱਲੋ ਵੀ ਜਿਵੇਂ ਆਪਾਂ ਕਹਿ ਲਈਏ ਵੀ ਕਈ ਵਾਰੀ ਕੋਈ ਇੰਨੀ ਇਨਕਮ ਜਾਂ ਇੰਨਾ ਪੈਸਾ ਕਿਸੇ ਕੋਲੇ ਨਹੀਂ ਹੁੰਦਾ ਨਾ ਵੀ ਉਹ ਡੇਢ ਲੱਖ ਵਾਲੀ ਜਾਂ ਸਵਾ ਲੱਖ ਵਾਲੀ ਗਾਂ ਨਾ ਖਰੀਦੇ, ਵੀ ਨਹੀਂ ਖਰੀਦ ਸਕਦਾ ਉਹ, ਤੇ ਫਿਰ ਉਹਨੂੰ ਜਿਹੜੀਆਂ ਹੈਗੀਆਂ ਵੀ ਕਿੰਨੇ ਕੁ ਲੀਟਰ ਵਾਲੀ ਤੇ ਕਿੰਨੇ ਕੁ ਪੈਸੇ ਵਾਲੀ ਗਾਂ ਤੋਂ ਵੀ ਸ਼ੁਰੂ ਕਰਨਾ ਚਾਹੀਦਾ, ਜਾਂ ਵੀ ਉਹ ਵੱਛੀਆਂ ਵੱਲ ਜਾਵੇ ਜਾਂ ਕੀ ਕਰਨਾ ਚਾਹੀਦਾ ਹੈਗਾ?
ਜੀ ਜੀ। ਫਿਰ ਦੇਖੋ ਜੀ ਉਹ ਮੈਂ ਹਾਂ ਫਿਰ ਫਿਰ ਤੁਹਾਨੂੰ ਫਿਰ ਤੁਹਾਨੂੰ ਵੱਛੀਆਂ ਵੱਲ ਜਾਣਾ ਚਾਹੀਦਾ।
ਹੂੰ।
ਵੱਛੀ ਜੇ ਆਪਾਂ ਦੇਖੀਏ ਕਈ ਵਾਰ ਨਾ ਮਤਲਬ ਵੀ ਆਪਾਂ ਨੂੰ ਸੱਤ ਅੱਠ ਮਹੀਨਿਆਂ ਦੀ ਬੈੜ ਵੀ ਮਿਲ ਜਾਂਦੀ ਹੈ।
ਹੂੰ।
ਉਹ ਜੇ ਤਾਂ ਹੋਵੇ ਚੰਗੀ ਨਸਲ ਦੀ ਤਾਂ ਚਾਲੀ ਪੰਜਾਹ ਸੱਠ ਹਜ਼ਾਰ ਇੱਥੋਂ ਤੱਕ ਵੀ ਮਿਲ ਜਾਂਦੀ ਹੈ।
ਹੂੰ। ਜੀ।
ਜੇ ਦੂਜੀਆਂ ਹੁੰਦੀਆਂ ਥੋੜ੍ਹਾ ਜਿਹਾ ਮਤਲਬ ਵੀ ਘੱਟ ਚੰਗੀਆਂ ਹੁੰਦੀਆਂ, ਉਹ ਆਹੀ ਪੰਦਰਾਂ ਵੀਹ ਹਜ਼ਾਰ 'ਚ ਮਿਲ ਜਾਂਦੀਆਂ, ਹਨਾ।
ਹੂੰ। ਹੂੰ।
ਉਹਨਾਂ ਤੋਂ ਵੀ ਆਪਣਾ ਬਸ ਥੋੜ੍ਹਾ ਜਿਹਾ ਇਹ ਹੈ ਵੀ ਸਮਾਂ ਆਪਣਾ ਥੋੜ੍ਹਾ ਜਿਹਾ ਵੱਧ ਲੱਗੂਗਾ, ਉੱਥੇ ਆਪਾਂ ਨੂੰ ਦੋ ਸਾਲ ਗਾਲਣੇ ਪੈਣਗੇ ਤੇ ਪਰ ਉਹਨਾਂ ਤੋਂ ਵੀ ਨਸਲ ਤਿਆਰ ਹੋ ਜਾਂਦੀ ਹੈ, ਕਿਉਂਕਿ ਜਦੋਂ ਆਪਾਂ ਚੰਗੇ ਟੀਕੇ ਭਰਾਈ ਗਏ ਅੱਗੇ ਫਿਰ ਆਪਾਂ ਨੂੰ ਪਤਾ ਵੀ ਆਹ ਸੀਮਨ ਲੱਗਿਆ ਹੋਇਆ।
ਹੂੰ। ਜੀ। ਹੂੰ।
ਇੱਕ ਤਾਂ ਇਹਨੂੰ ਕਦੇ ਵੀ ਮਤਲਬ ਵੀ ਸੇਮ ਬਲੱਡ ਲਾਈਨ ਨਹੀਂ ਮਤਲਬ ਸੀਮਨ ਭਰਾਉਣਾ ਚਾਹੀਦਾ, ਉਹ ਚੇਂਜ ਕਰਕੇ ਭਰਾਉਣਾ ਚਾਹੀਦਾ।
ਬਿਲਕੁਲ ਜੀ। ਉਹਦੀ ਪੈਡੀਗਰੀ ਚੈੱਕ ਚੈੱਕ ਕਰਨੀ ਚਾਹੀਦੀ ਹੈ ਜੀ ਆਪਾਂ ਨੂੰ।
ਹਾਂ, ਵੀ ਆਪਾਂ ਆਹ ਸੀਮਨ ਐਤਕੀ ਭਰਿਆ, ਅੱਗੇ ਦੇ ਕੋਈ ਅਦਰ ਭਰਨਾ, ਮਤਲਬ ਉਹ ਸਾਵਾਂ ਸੀਮਨ ਨਹੀਂ ਆਉਣਾ ਚਾਹੀਦਾ, ਸੇਮ ਬਲੱਡ ਲਾਈਨ ਨਹੀਂ ਆਉਣੀ ਚਾਹੀਦੀ।
ਹੂੰ। ਇਨਬਰੀਡਿੰਗ ਨਹੀਂ ਹੋਣੀ ਚਾਹੀਦੀ।
ਹਾਂ, ਇਨਬਰੀਡਿੰਗ ਨਹੀਂ ਹੋਣੀ ਚਾਹੀਦੀ।
ਠੀਕ ਹੈ ਜੀ।
ਉਹ ਬਰੀਡ ਆਪਾਂ ਵੱਛੀਆਂ ਤੋਂ ਵੀ ਤਿਆਰ ਕਰ ਸਕਦੇ ਹਾਂ, ਫਿਰ ਉਹ 'ਚ ਆਪਣੀ ਲਾਗਤ ਥੋੜ੍ਹੀ ਘੱਟ ਆਉਂਦੀ ਆ। ਪਰ ਇਹ ਆ ਵੀ ਵੱਛੀ ਲੈਂਦੇ ਆ ਤਾਂ ਉਹਨੂੰ ਆਪਾਂ ਸਾਲ ਭਰ ਪਹਿਲਾਂ ਖਵਾਵਾਂਗੇ, ਡੇਢ ਸਾਲ।
ਹੂੰ। ਜੀ। ਹੂੰ ਜੀ।
ਜੇ ਗਾਂ ਲੈਂਦੇ ਆ ਤਾਂ ਆਪਾਂ ਨੂੰ ਇਨਕਮ ਉਸੇ ਦਿਨ ਤੋਂ ਆਉਣੀ ਸ਼ੁਰੂ ਹੋ ਜਾਂਦੀ ਹੈ, ਹਨਾ।
ਹੋ ਜਾਂਦੀ ਹੈ ਜੀ।
ਇੱਕ ਮੈਂ ਜਿਹੜੀ ਖਾਸ ਤੌਰ ਤੇ ਗੱਲ ਕਰਨੀ ਚਾਹੁੰਦਾ, ਕਈ dairy farm ਨੇ ਜਿਹੜੇ ਮਤਲਬ ਵੀ ਆਖਦੇ ਸਾਡੀ ਪੰਜ ਲੱਖ ਦੀ ਗਾਂ ਹੈ, ਸੱਤ ਲੱਖ ਦੀ ਗਾਂ ਹੈ, ਦਸ ਲੱਖ ਦੀ ਗਾਂ ਹੈ, ਬਹੁਤ ਨੇ, ਹਨਾ।
ਹੂੰ। ਹੂੰ। ਹੂੰ।
ਉਹਨਾਂ ਨੇ ਮਤਲਬ ਵੀ ਚਲੋ ਇਨਾਮ ਵੀ ਜਿੱਤੇ ਹੁੰਦੇ ਆ, ਹਨਾ, ਟਰੋਫੀਆਂ ਵੀ ਲੱਗੀਆਂ ਪਈਆਂ ਹੁੰਦੀਆਂ, ਭਰੇ ਪਏ ਹੁੰਦੇ ਆ।
ਹੂੰ। ਬਿਲਕੁਲ ਜੀ। ਹੂੰ।
ਤੇ ਪਰ ਇੰਨੇ ਪਸ਼ੂ ਮਹਿੰਗੇ ਲੈ ਕੇ ਮੈਨੂੰ ਨਹੀਂ ਲੱਗਦਾ ਕੋਈ ਬੰਦਾ ਕਾਮਯਾਬ ਹੋਇਆ ਹੋਊ। ਇੰਨੇ ਮਹਿੰਗੇ ਪਸ਼ੂ ਲੈ ਕੇ ਕੋਈ ਕਾਮਯਾਬ ਨਹੀਂ ਹੁੰਦਾ।
ਜੀ। ਜੀ।
ਕਾਮਯਾਬੀ ਕਿੱਥੇ ਹੁੰਦੀ ਹੈ? ਆਪ ਦਾ ਸਟੈਪ ਬਾਏ ਸਟੈਪ ਚੱਲੋ, ਆਪਦੀ ਬਰੀਡ ਤਿਆਰ ਕਰੋ ਹੌਲੀ ਹੌਲੀ।
ਹੂੰ। ਹੂੰ।
ਸਹਿਜ ਪੱਕੇ ਤੋਂ ਮਿੱਠਾ ਹੋਏ ਪਾਣੀ ਕਹਿੰਦੀ ਹੈ ਨਾ, ਤਾਂ ਸਹਿਜ ਨਾਲ ਹੀ ਚੱਲਣਾ ਚਾਹੀਦਾ।
ਜੀ ਬਿਲਕੁਲ।
ਫਿਰ ਹੌਲੀ ਹੌਲੀ ਨਾਲ ਤਾਂ ਆਪਾਂ ਨੂੰ ਥੋੜ੍ਹਾ ਜਿਹਾ ਪਤਾ ਲੱਗ ਜਾਂਦਾ ਵੀ ਆਪਾਂ ਪਸ਼ੂ ਰੱਖਣੇ ਕਿੱਦਾਂ, ਟੋਟਲ ਉਹਦੀ ਆਪਾਂ ਨੂੰ ਜਾਣਕਾਰੀ ਮਿਲ ਜਾਂਦੀ ਹੈ।
ਹੂੰ। ਬਿਲਕੁਲ ਜੀ।
ਤੇ ਨਾਲੇ ਜਦੋਂ ਆਪਾਂ ਮਤਲਬ ਆਪਦੀ ਬਰੀਡ ਤਿਆਰ ਕਰਦੇ ਹਾਂ ਸਟੈਪ ਬਾਏ ਸਟੈਪ, ਤਾਂ ਆਪਾਂ ਨੂੰ ਪਤਾ ਹੁੰਦਾ ਵੀ ਯਾਰ ਆਹ ਪਸ਼ੂ, ਆਹ ਬਰੀਡ ਆਪਾਂ ਆਹ ਮਤਲਬ ਠੀਕ ਹੈ ਭਰੇ ਹੋਏ ਆ ਇਹਨਾਂ ਦੇ।
ਹੂੰ। ਹੂੰ।
ਉਹ ਆਟੋਮੈਟਿਕ ਹੀ ਮਤਲਬ ਵੀ ਜਿਹੜੀਆਂ ਆਪਦੀਆਂ ਬਰੀਡ ਵਧੀਆ ਤਿਆਰ ਕੀਤੀ ਹੋਈ ਹੈ ਨਾ, ਉਹ ਸਟਾਰਟਿੰਗ ਹੀ ਪੈਂਤੀ ਤੋਂ ਹੁੰਦੀ ਆ, ਸਟਾਰਟਿੰਗ ਪੈਂਤੀ ਤੋਂ ਹੁੰਦੀ ਹੈ, ਪੈਂਤੀ ਲੀਟਰ ਸਟਾਰਟਿੰਗ ਤੋਂ ਕਰਦੇ
ਹੂੰ। ਸਟਾਰਟਿੰਗ ਉੱਥੋਂ ਜੀ। ਅਸਲ 'ਚ ਮੈਨੂੰ ਲੱਗਦਾ ਵੀ ਫਾਰਮਰ ਨੂੰ ਪੈਸੇ ਉਹ ਕੰਮ ਬਚਾ ਕੇ ਦਿੰਦੀਆਂ।
ਹਾਂ, ਉਹ ਪੈਸੇ ਬਟਾਉਂਦੇ।
ਹੂੰ ਜੇ ਆਪਾਂ ਕਹਿ ਦਈਏ ਵੀ ਦਸ ਪੰਦਰਾਂ ਲੀਟਰ ਵਾਲੀ ਤਾਂ ਕੋਈ ਮਾਲਾ ਮਤਲਬ ਨਹੀਂ ਬਣਦਾ ਜੀ, ਜਿਹਨੇ ਮਤਲਬ ਪੈਸਾ ਕਮਾਉਣ ਵਾਲੇ ਨੂੰ ਜਾਣਾ ਗਾ।
ਹਾਂਜੀ,
ਠੀਕ ਹੈ ਜੀ। ਤੇ ਬਾਕੀ ਜਿਵੇਂ ਤੁਸੀਂ ਸਟਾਰਟ ਕੀਤਾ ਸੀ, ਤੁਹਾਨੂੰ ਵੀ ਬਹੁਤ ਮੁਸ਼ਕਲਾਂ ਆਈਆਂ ਹੋਣਗੀਆਂ dairy farm ਨੂੰ ਲੈ ਕੇ ਸਟਾਰਟਿੰਗ ਤੇ, ਜਾਂ ਫਿਰ ਤੁਸੀਂ ਹੌਲੀ ਹੌਲੀ ਕਿਵੇਂ ਆਪਣੇ dairy farm ਨੂੰ ਅੱਗੇ ਲੈ ਕੇ ਗਏ?
ਦੇਖੋ ਜੀ, ਅਸਲ ਮੇ ਨਾ ਇਹ ਡਰਾਈਵਰੀ ਹੋਈ ਤੇ ਇੱਕ ਇਹ ਮਤਲਬ dairy farm ਹੋਇਆ, ਇਹ ਬੰਦਾ ਨਾ ਸਾਰੀ ਉਮਰ ਸਿੱਖਦਾ ਹੀ ਰਹਿੰਦਾ, ਕਦੇ ਕੋਈ ਬੰਦਾ ਕੰਪਲੀਟ ਨਹੀਂ ਹੁੰਦਾ। ਜੇ ਕੋਈ ਐਂ ਕਹਦੇ ਮੈਂ ਤਾਂ ਸੌ ਪਰਸੈਂਟ ਹੀ ਕੰਪਲੀਟ ਆ, ਨਹੀਂ ਹੁੰਦਾ।
ਹੂੰ। ਜੀ।
ਰੋਜ਼ ਤੁਸੀਂ ਨਿੱਤ ਨਵਾਂ ਸਿੱਖਦੇ ਹੋ, ਰੋਜ਼ ਨਿੱਤ ਨਵਾਂ ਸਿੱਖਦੇ ਹੋ, ਸਭ ਕੁਝ ਸਿੱਖਣ ਨੂੰ ਮਿਲਦਾ ਇਹਦੇ ਵਿੱਚ, ਹੌਲੀ ਹੌਲੀ ਮਿਲਦਾ, ਹਨਾ।
ਹੂੰ।
ਸਟਾਰਟਿੰਗ ਦੇ ਵਿੱਚ ਬਹੁਤ ਪ੍ਰੋਬਲਮ ਆਈ, ਮੈਡੀਕਲ ਦਾ ਖਰਚਾ ਬਹੁਤ ਜ਼ਿਆਦਾ ਵੱਧ ਜਾਂਦਾ ਸੀਗਾ, ਮਸਟੈਟਸ ਹੀ ਨਹੀਂ ਪਹਿਲਾਂ ਲੋਟ ਆਉਂਦੀ ਸੀਗੀ ਜਿਵੇਂ ਸਟਾਰਟਿੰਗ ਸੀਗੀ, ਹਨਾ।
ਜੀ। ਹੂੰ। ਜੀ।
ਹੁਣ ਮੈਨੂੰ ਲੱਗਦਾ ਮੈਨੂੰ ਕਾਫੀ ਟਾਈਮ ਹੋ ਗਿਆ ਮੈਂ ਕਦੇ ਦੇਖੇ ਨਹੀਂ ਮਸਟੈਟਸ ਹੁੰਦੀ ਹੈਗੀ ਆ, ਕਿਉਂਕਿ ਪਹਿਲੀ ਉਨੀ ਜ਼ਿਆਦਾ ਕੇਅਰ ਕਰਨ ਲੱਗ ਗਏ ਵੀ ਆਹ ਚੀਜ਼ਾਂ ਤੋਂ ਇਹਨੂੰ ਮਸਟੈਟਸ ਹੋ ਸਕਦੀ ਹੈ ਪਸ਼ੂ ਨੂੰ, ਉਹ ਤੋਂ ਪਰਹੇਜ਼, ਹਨਾ।
ਤੁਸੀਂ ਮੰਨ ਲਓ ਉਹਦਾ ਐਕਸਪੀਰੀਅੰਸ ਹੋ ਗਿਆ ਜੀ।
ਇੱਕ ਤਾਂ ਪਹਿਲਾਂ ਸਾਈਲੇਜ ਹੀ ਆ ਗਿਆ,
ਸਭ ਤੋਂ ਵੱਡੀ ਜਿਹੜੀ ਮੈਨੂੰ ਇਹ ਲੱਗਦਾ ਵੀ dairy farm ਨੂੰ ਜਿਹੜਾ ਥੱਲੇ ਸਿੱਟਦਾ ਉਹ ਇਹੀ ਮਸਟਾਈਟਸ ਇੱਕ ਇਹੋ ਜਿਹਾ ਇਹੋ ਜਿਹਾ ਰੋਗ ਹੈ ਜੀ ਜਿਹੜਾ dairy farm ਨੂੰ ਬਹੁਤ ਥੱਲੇ ਤੱਕ ਲੈ ਜਾਂਦਾ ਹੈਗਾ, dairy farm ਹੀ ਖਤਮ ਕਰ ਦਿੰਦਾ ਇਹ।
ਇੱਕ ਤਾਂ ਆਪਣੇ ਨਾ ਪੁਰਾਣੇ ਜਿਹੜਾ ਸਿਸਟਮ ਚੱਲਦਾ ਆਉਂਦਾ, ਬਜ਼ੁਰਗ ਕੀ ਕਰਦੇ, ਕੋਈ ਰੋਟੀਆਂ ਰੋਟੀਆਂ ਪਈਆਂ ਹੁੰਦੀਆਂ, ਦੋ ਦਿਨ ਤਿੰਨ ਦਿਨਾਂ ਪਈਆਂ ਹੁੰਦੀਆਂ, ਕਈ ਵਾਰੀ ਆਟਾ ਪਿਆ ਹੁੰਦਾ, ਉਹਨੂੰ ਲੀ ਲੱਗ ਜਾਂਦੀ ਹੈ, ਉਹ ਵੀ ਜਾ ਕੇ ਪਸ਼ੂ ਦੇ ਮੂਹਰੇ ਮਾਰਦੇ ਆ, ਉਹ ਨਿਰਾ ਮਸਟੈਟਸ ਦਾ ਘਰ ਹੁੰਦਾ।
ਹੂੰ। ਹੂੰ। ਜੀ।
ਸਾਈਲੇਜ ਪਾਉਣਾ ਆਪਾਂ ਚੈੱਕ ਕਰਕੇ ਪਾਉਣਾ ਆਪਦਾ। ਪਹਿਲੀ ਗੱਲ ਤਾਂ ਜੇ ਸਹੀ ਸੈਲੇਜ ਤੁਹਾਡਾ ਮਤਲਬ ਵੀ ਡਰਾਈ ਪੀਰੀਅਡ ਤੇ ਜਾ ਕੇ ਦੱਬਿਆ ਹੋਊਗਾ ਸਹੀ ਜਮਾ, ਹਨਾ।
ਹੂੰ।
ਇੱਕ ਤਾਂ ਹੁਣ ਸੱਤਰ ਪਝੱਤਰ ਦਿਨਾਂ ਤੋਂ ਹੀ ਮਤਲਬ ਵੱਢ ਲੈਂਦੇ ਆ, ਉਹਦਾ ਕੋਈ ਫਾਇਦਾ ਨਹੀਂ ਹੈਗਾ।
ਬਿਲਕੁਲ ਜੀ। ਹੂੰ।
ਜਿਹੜੀ ਮੱਕੀ ਆਪਾਂ ਜਾ ਕੇ ਮਤਲਬ ਵੀ ਪਚਾਸੀ ਤੋਂ ਨੱਬੇ ਪਚਾਨਵੇਂ ਦਿਨਾਂ ਦੇ ਵੱਢਦੇ ਆ ਜਾ ਕੇ, ਉਹਦਾ ਡਰਾਈ ਮੈਟਰ ਜਮਾਂ ਸਹੀ ਹੁੰਦਾ,
ਹੂੰ। ਜੀ।
ਤਾਂ ਉਦੋਂ ਉਹਦੇ ਵਿੱਚ ਫੰਗਸ ਆਉਣ ਦੇ ਚਾਂਸ ਬਹੁਤ ਜ਼ਿਆਦਾ ਘੱਟ ਹੁੰਦੇ ਆ, ਹਨਾ।
ਜੀ। ਜਿਵੇਂ ਆਪਾਂ ਅਕਸਰ ਹੀ ਸੁਣਿਆ ਵੀ ਜਿਹੜਾ ਸਾਈਲੇਜ ਆ ਜੀ ਪਸ਼ੂਆਂ ਨੂੰ ਖਰਾਬ ਕਰਦਾ ਜੀ। ਸਾਈਲੇਜ ਬਾਰੇ ਨਾ ਕਾਫੀ ਧਾਰਨਾਵਾਂ ਗਲਤ ਬਣੀਆਂ ਹੋਈਆਂ ਨੇ ਵੀ ਇਹਦੇ ਨਾਲ ਪਸ਼ੂ ਖਰਾਬ ਹੁੰਦੇ ਆ ਜੀ, ਫਲ ਸੁੱਟਦੇ ਆ ਜੀ ਪਸ਼ੂ, ਪਰ ਮੈਨੂੰ ਲੱਗਦਾ ਵੀ ਇਹ ਸਾਰੀਆਂ ਗਲਤ ਨੇ।
ਮੈਂ ਅੱਜ ਤੱਕ ਜੀ ਜਿੱਦਾਂ ਚਲਾਇਆ ਕੰਮ, ਮੈਂ ਚਾਰਾ ਨਹੀਂ ਬੀਜਿਆ, ਮੇਰਾ ਇਕੱਲਾ ਸਾਈਲੇਜ ਤੇ ਕੰਮ, ਕਦੇ ਮੈਂ ਚਾਰਾ ਬੀਜਿਆ ਨਹੀਂ ਗਾ, ਪਾਉਣਾ ਤਾਂ ਦੂਰ ਦੀ ਗੱਲ ਹੈ।
ਹੂੰ। ਜੀ। ਜੀ। ਹੂੰ। ਹੂੰ।
ਮੇਰਾ ਕੰਮ ਸਾਈਲੇਜ ਤੇ ਚੱਲਦਾ ਹੁੰਦਾ। ਸਾਈਲੇਜ ਤੇ ਹੁਣ ਮੇਰੇ ਕੋਲ ਤੁਸੀਂ ਫਾਰਮ ਦੇ ਵਿੱਚ ਮੇਰੇ ਕੋਲ ਕੋਈ ਵੀ ਰਿਪੀਟ ਪਸ਼ੂ ਨਹੀਂ ਹੈਗਾ,
ਸਾਰੇ ਸਹੀ ਹੈ ਜੀ।
ਸਾਰੇ ਮੰਨ ਲਓ ਵੀ ਜਮਾ ਓਕੇ, ਇੱਕ ਨੰਬਰ।
ਹੂੰ। ਜੀ।
ਕੋਈ ਰਿਪੀਟ ਰਿਪੀਟ ਵਾਲੀ ਪ੍ਰੋਬਲਮ ਬਹੁਤੇ ਫਾਰਮਾਂ 'ਚ ਰਿਪੀਟ ਦੀ ਪ੍ਰੋਬਲਮ ਹੀ ਨਹੀਂ ਠੀਕ ਆਉਂਦੀ, ਹਨਾ।
ਨਹੀਂ ਹੁੰਦੀ ਜੀ। ਤੁਸੀਂ ਕਿਵੇਂ ਠੀਕ ਕੀਤੀ ਹੈ ਵੀ ਆਪਾਂ ਨੂੰ ਕਈ ਵਾਰੀ ਇਹ ਹੁੰਦਾ ਵੀ ਦਰਸ਼ਕ ਵੀ ਦੇਖਦੇ ਆ ਨਾ ਵੀ ਉਹਨਾਂ ਨੂੰ ਪਤਾ ਲੱਗ ਜੇ ਵੀ ਯਾਰ ਵੀ ਸਾਡੇ ਪਸ਼ੂ ਦਾ ਰਿਪੀਟ ਹੀ ਹੋਈ ਜਾਂਦਾ। ਮੈਂ ਫਾਰਮਾਂ ਕਈ ਫਾਰਮ ਵੀ ਦੇਖਿਆ ਜਿਨ੍ਹਾਂ 'ਚ ਪਸ਼ੂ ਰਿਪੀਟ ਹੁੰਦੇ ਆ ਹਨਾ, ਵੀ ਕੀ ਸਾਵਧਾਨੀਆਂ ਉਹਨਾਂ ਨੂੰ ਰੱਖਣੀਆਂ ਚਾਹੀਦੀਆਂ ਵੀ ਉਹਨਾਂ ਦੇ ਪਸ਼ੂ ਨਾ ਰਿਪੀਟ ਹੋਣ, ਕਿਉਂਕਿ ਹਰ ਇੱਕ ਬੰਦੇ ਨੂੰ ਆਸ ਹੁੰਦੀ ਆ ਵੀ ਯਾਰ ਜੇਕਰ ਸਾਡੇ ਪਸ਼ੂ ਸੂਣਗੇ ਤਾਂ ਸਾਨੂੰ ਅੱਗੇ ਪ੍ਰੋਫਿਟ ਹੋਊਗਾ ਹਨਾ।
ਇਹ ਵਿੱਚ ਮੈਂ ਤੁਹਾਨੂੰ ਦੱਸਦਾ, ਸਭ ਤੋਂ ਵੱਡਾ ਤਾਂ ਜਿਹੜਾ ਰੋਲ ਹੁੰਦਾ ਨਾ ਉਹ ਡਰਾਈ ਪੀਰੀਅਡ ਜਿਹੜਾ ਹੁੰਦਾ, ਜਦੋਂ ਆਪਾਂ ਡਰਾਈ ਡਰਾਈ ਕਰਦੇ ਹਾਂ ਗਾਈਆਂ ਨੂੰ ਦੋ ਮਹੀਨੇ, ਹਨਾ, ਉਹ ਸਭ ਨਾਲੋਂ ਅਹਿਮ ਹੁੰਦਾ।
ਹੂੰ। ਜੀ। ਬਿਲਕੁਲ।
ਉਦੋਂ ਆਪਾਂ ਤੂੜੀ ਵਧਾ ਕੇ ਵੱਧ ਰੱਖਣੀ ਹੁੰਦੀ ਹੈ ਪਸ਼ੂ ਦੀ, ਡਰਾਈ ਮੈਟਰ ਜਿੰਨਾ ਉਹਨੂੰ ਪੈ ਜਾਵੇ ਓਨਾ ਚੰਗਾ ਹੁੰਦਾ, ਹਨਾ।
ਜੀ। ਉਹਨਾਂ ਚੰਗਾ ਜੀ।
ਤੇ ਪਹਿਲਾਂ ਤਾਂ ਉਹ ਮੇਨ ਚੀਜ਼ ਤਾਂ ਉਹ ਹੁੰਦੀ ਹੈ ਵੀ ਉਦੋਂ ਹੀ ਆਪਾਂ ਪਸ਼ੂ ਨੂੰ ਸਹੀ ਸੰਭਾਲ ਗਏ, ਉਹਦਾ ਸੂਆ ਵੀ ਸਹੀ, ਉਹਦੀ ਜੇਰ ਵੀ ਸਹੀ ਪਊਗੀ।
ਹੂੰ। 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 ਹੂੰ।
ਜੇ ਜੇਰ ਸਹੀ ਪੈ ਗਈ, ਬੱਚੇ ਦਾ ਨਹੀਂ ਡੈਮੇਜ ਨਹੀਂ ਹੁੰਦੀ, ਕੋਈ ਪ੍ਰੋਬਲਮ ਨਹੀਂ ਆਉਂਦੀ, ਰਿਪੀਟ ਦੀ ਪ੍ਰੋਬਲਮ ਵੀ ਨਹੀਂ ਆਉਂਦੀ, ਠੀਕ ਹੈ ਜੀ।
ਹੂੰ। ਨਹੀਂ ਆਉਂਦੀ ਜੀ, ਬਿਲਕੁਲ ਬਿਲਕੁਲ।
ਦੂਜੀ ਗੱਲ, ਜਦੋਂ ਮੰਨ ਲਓ ਵੀ ਆਪਾਂ ਉਹਨੂੰ ਫੀਡ ਸਹੀ ਪਾਉਣੇ ਆ,
ਹੂੰ।
ਫੀਡ ਹਮੇਸ਼ਾ ਪੂਰੀ, ਜਿਵੇਂ ਮੈਂ ਤੁਹਾਨੂੰ ਦੱਸਿਆ ਪਹਿਲਾਂ ਵੀ ਢਾਈ ਲੀਟਰ ਦੁੱਧ ਮਗਰ ਆਪਾਂ ਕਿਲੋ ਫੀਡ ਪਾਉਣੇ ਆ, ਦਸ ਕਿਲੋ ਮਗਰ ਚਾਰ ਕਿਲੋ ਪਾਤੀ, ਪਲੱਸ ਕਿਲੋ ਅਲੱਗ ਪਾਉਣੀ ਹੈ, ਐਕਸਟਰਾ ਪਾਉਣੀ ਹੈ, ਹਾਂ, ਬੋਡੀ ਮੇਨਟੇਨ ਵਾਸਤੇ।
ਹੂੰ। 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 ਬੋਡੀ ਮੇਨਟੇਨੈਂਸ ਵਾਸਤੇ। ਹੂੰ।
ਤੇ ਇਹ ਚੀਜ਼ ਜ਼ਰੂਰੀ ਹੈ। ਫਿਰ ਮਿਨਰਲ ਮਿਕਸਚਰ ਜ਼ਰੂਰੀ ਹੈ
ਹੂੰ।
ਹੱਦੋਂ ਵੱਧ, ਹਨਾ, ਉਹ ਚੰਗੀ ਕੰਪਨੀ ਦੇ ਪਾਉਣੇ ਚਾਹੀਦੇ ਆ ਮੇਰੇ ਹਿਸਾਬ ਨਾਲ।
ਜੀ।
ਜਦੋਂ ਸੂਣ ਤੋਂ ਲੈ ਕੇ ਤੇ ਜਦੋਂ ਤੱਕ ਆਪਾਂ ਗੱਭਣ ਨਹੀਂ ਕਰਦੇ ਪਸ਼ੂ ਨੂੰ, ਉਦੋਂ ਤੱਕ ਪੂਰੀ ਚੰਗੀ ਕੁਆਲਿਟੀ ਚੱਕਣੀ ਚਾਹੀਦੀ ਹੈ।
ਹੂੰ। ਹੂੰ। ਮੈਨੂੰ ਇਹ ਲੱਗਦਾ ਵੀ ਜਦੋਂ ਪਸ਼ੂ ਸੂ ਪਿਆ ਜੀ ਆਪਣਾ ਹਨਾ, ਦੁੱਧ ਤੇ ਆ ਗਿਆ ਜਦੋਂ ਹਨਾ ਵਧੀਆ, ਤੇ ਮੈਨੂੰ ਲੱਗਦਾ ਵੀ ਉਦੋਂ ਜਿਹੜੀਆਂ ਉਹਦੇ ਚ ਧਾਤਾਂ ਦੀ ਕਮੀ ਹੁੰਦੀ ਆ ਵੀ ਮਿਨਰਲਸ ਡੈਫੀਸ਼ੀਐਂਸੀ ਕਰਕੇ ਪਸ਼ੂ ਹੈ ਜਿਹੜਾ ਰਿਪੀਟ ਹੁੰਦਾ ਗਾ।
ਜੀ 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 ਹਾਂ, ਆਇਰਨ ਦੀ ਕਮੀ ਵੀ ਮੇਨ ਹੁੰਦੀ ਹੈ ਇਹਦੇ ਵਿੱਚ।
ਵੀ ਫਾਰਮਰ ਨੂੰ ਇਹ ਚਾਹੀਦਾ, ਫਾਰਮਰ ਨੂੰ ਮੈਂ ਕਹਿਣਾ ਇਹ ਚਾਹੀਦਾ ਵੀ ਜਿਹੜੀ ਜਦੋਂ ਤੱਕ ਉਹਨੇ ਗੱਭਣ ਕਰਾਉਣਾ, ਚਾਹੇ ਉਹ ਦੋ ਮਹੀਨੇ ਲੈਂਦਾ ਪਸ਼ੂ, ਚਾਹੇ ਉਹ ਤਿੰਨ ਮਹੀਨੇ ਲੈਂਦਾ ਗਾ, ਠੀਕ ਹੈ ਜੀ, ਵੀ ਉਦੋਂ ਉਹਦੀ ਮਿਨਰਲ ਮਿਕਸਚਰ ਦੀ ਜਿਹੜੀ ਡੈਫੀਸ਼ੀਐਂਸੀ ਆ ਉਹ ਪ੍ਰੋਪਰ ਉਹਨੂੰ ਦੱਬ ਕੇ ਰੱਖਣਾ ਚਾਹੀਦਾ ਗਾ, ਵੀ ਜਿਹਦੇ ਕਰਕੇ ਆਪਾਂ ਜੇ ਅੱਗੇ ਸੀਮਨ ਚੰਗਾ ਭਰਾਵਾਂਗੇ ਐਨੀਮਲ ਦੇ ਤਾਂ ਵੀ ਉਹ ਪਹਿਲੇ ਟੀਕੇ ਤੇ ਰਹਿ ਜੇ, ਨਾ ਤਾਂ ਆਪਣਾ ਜਿਹੜਾ ਸੀਮਨ ਦਾ ਖਰਚਾ ਹੋਵੇ ਤੇ ਨਾ ਹੀ ਆਪਣਾ ਮਤਲਬ ਪੈਸੇ ਦਾ ਲਾਸ ਪਵੇ, ਕਿਉਂਕਿ ਜੇ ਇੱਕ ਹੀਟ ਮਿਸ ਕਰ ਗਿਆ ਪਸ਼ੂ ਤਾਂ ਆਪਣਾ ਜਿਹੜਾ ਖਰਚਾ ਬਹੁਤ ਜ਼ਿਆਦਾ ਹੋ ਜਾਂਦਾ ਹਨਾ ਜੀ।
ਹਾਂ ਹਾਂ ਹਾਂ, ਉਹਨੂੰ ਪ੍ਰੋਪਰ ਮੇਨਟੇਨ ਰੱਖਣੀ ਚਾਹੀਦੀ ਹੈ। ਹਾਂਜੀ ਜੀ ਹਾਂਜੀ ਹਾਂਜੀ ਹਾਂਜੀ। ਖਰਚਾ ਤਾਂ ਹੁਣ ਤੁਸੀਂ ਲਾ ਲਓ ਵੀ ਟੀਕੇ ਕੋਈ ਕੋਈ ਸੱਤ ਹਜ਼ਾਰ ਦਾ ਟੀਕਾ ਆਉਂਦਾ, ਕੋਈ ਸਾਢੇ ਅੱਠ ਹਜ਼ਾਰ ਦਾ ਟੀਕਾ ਆਉਂਦਾ।
ਮੈਨੂੰ ਇਹ ਚਾਹੀਦਾ।
ਇੱਦਾਂ ਟੀਕੇ ਬਹੁਤ ਮਹਿੰਗੇ ਮਹਿੰਗੇ ਪਏ ਆ ਜਿਹੜੇ ਸੈਕਸਡ ਨੇ, ਹਨਾ।
ਹੂੰ। ਮਹਿੰਗੇ ਮਹਿੰਗੇ ਪਏ ਆ ਜੀ। ਜੀ।
ਹੁਣ ਜਿਹੜੇ ਪਸ਼ੂ ਦਾ ਆਪਾਂ ਨੂੰ ਸੌ ਪਰਸੈਂਟ ਕਲੀਅਰ ਹੁੰਦਾ ਵੀ ਇਹ ਰਿਪੀਟ ਨਹੀਂ ਮਾਰਦਾ, ਉਹਦੇ ਆਪਾਂ ਹਮੇਸ਼ਾ ਮਹਿੰਗਾ ਟੀਕਾ ਭਰਾਉਂਦੇ ਹਾਂ।
ਹੂੰ। ਬਿਲਕੁਲ ਜੀ।
ਜਿਹੜੇ ਦਾ ਕੋਈ ਚਾਂਸ ਹੁੰਦਾ ਵੀ ਇਹ ਰਿਪੀਟ ਕਰ ਸਕਦਾ, ਮਨ 'ਚ ਡਾਊਟ ਹੁੰਦਾ, ਉਹਦੇ ਆਪਾਂ ਪਲੇਨ ਭਰਾ ਆਉਂਦੇ ਹਾਂ, ਹਨਾ।
ਹੂੰ। ਜੀ। ਜੀ।
ਫਿਰ ਉਹ ਅੱਗੇ ਕਰਮਾਂ ਦੀ ਗੱਲ ਰਹਿ ਜਾਂਦੀ ਹੈ, ਬੱਚਾ ਆਉਣਾ ਕਿ ਬੱਚੀ ਆਉਣੀ ਹੈ। ਪਰ ਇਹ ਸਾਲ ਭਰ ਦੀ ਮਿਹਨਤ ਹੁੰਦੀ ਹੈ ਤੇ ਸੈਕਸ ਟੀਕੇ ਜ਼ਿਆਦਾ ਕਾਮਯਾਬ ਹੁੰਦੇ ਆ, ਕਿਉਂ ਬੱਚੇ ਬਾਅਦ ਚ ਛੱਡਣ ਦੀ ਵੀ ਪ੍ਰੋਬਲਮ ਆ ਜਾਂਦੀ ਹੈ, ਇੱਕ ਆਪਣਾ ਸਾਲ ਪਿੱਛੇ ਪੈ ਜਾਂਦਾ, ਮੇਨ ਚੀਜ਼ ਇਹ ਹੁੰਦੀ ਹੈ, ਹਨਾ।
ਹਾਂ, ਚਲੋ ਉਹ ਤਾਂ ਕੁਦਰਤ ਹੈ ਜੀ। ਬਿਲਕੁਲ ਜੀ। ਹੂੰ। ਹੂੰ, ਬਿਲਕੁਲ ਜੀ। ਹੂੰ।
ਤੇ ਇਹ ਚੀਜ਼ ਹੈ ਬਸ ਮੇਨ ਤਾਂ ਡਰਾਈ ਪੀਰੀਅਡ ਉਹ 'ਤੇ ਜ਼ਿਆਦਾ ਫੋਕਸ ਰੱਖਣਾ ਚਾਹੀਦਾ, ਕਿਉਂਕਿ ਪਸ਼ੂ ਨੂੰ ਅੱਗੇ ਸਾਲ ਜਿਹੜਾ ਮਤਲਬ ਵੀ ਕੱਢਣਾ ਪਸ਼ੂ ਨੇ, ਉਹ ਤੁਹਾਡੇ ਦੋ ਮਹੀਨੇ ਡਿਪੈਂਡ ਕਰਦੇ ਆ ਵੀ ਤੁਸੀਂ ਦੋ ਮਹੀਨੇ, ਹਾਂ ਦੋ ਮਹੀਨੇ ਉਹਨਾਂ ਜੇ ਤਾਂ ਹੁਣ ਤੁਸੀਂ ਆਖਿਆ ਵੀ ਮਤਲਬ ਵੀ ਹੁਣ ਤਾਂ ਜੀ ਦੁੱਧ ਨਹੀਂ ਦੇ ਰਹੀਆਂ ਤੇ ਅਸੀਂ ਭੁੱਖੇ ਤੇ ਇਹ ਵੀ ਭੁੱਖੇ,
ਹੂੰ। ਜੀ। ਹੂੰ, ਉਹ ਦੋ ਸੂਣ ਦੇ ਵਿੱਚ ਜਦੋਂ ਦੋ ਮਹੀਨੇ ਰਹਿ ਗਏ। ਹੂੰ।
ਫਿਰ ਤਾਂ ਉਹਨਾਂ ਦਾ ਗਿਆ ਅਗਲਾ ਸਾਲ ਸਾਰਾ ਸੂਆ ਜਿਹੜਾ ਸੀਗਾ।
ਫਿਰ ਤਾਂ ਗਿਆ ਜੀ। ਜੀ।
ਜੇ ਤੁਸੀਂ ਪ੍ਰੋਪਰ ਉਹਦੀ ਦੇਖਭਾਲ ਕੀਤੀ ਹੈ ਉਹ ਦੋ ਮਹੀਨਿਆਂ 'ਚ ਉਹਨੂੰ ਭੁੱਖੀ ਨਹੀਂ ਮਰਨ ਦਿੱਤੀ, ਆਪ ਚਾਹੇ ਤੁਸੀਂ ਭੁੱਖੇ ਮਰ ਗਏ, ਫਿਰ ਉਹ ਤੁਹਾਨੂੰ ਸਾਰਾ ਸਾਲ ਭੁੱਖਾ ਨਹੀਂ ਮਰਨ ਦਿੰਦੀ।
ਹੂੰ। ਹੂੰ। ਇਹ ਚੀਜ਼ ਹੈਗੀ ਹੈ ਜੀ।
ਹਾਂ, ਇਹ ਮੇਨ ਚੀਜ਼ ਹੈ।
ਠੀਕ ਹੈ। ਸੋ ਵੀ ਆਪਾਂ ਨੂੰ ਸੂਣ ਤੋਂ ਦੋ ਮਹੀਨੇ ਪਹਿਲਾਂ ਤੇ ਮਤਲਬ ਉਸ ਤੋਂ ਬਾਅਦ ਆ ਜਿਹੜੇ ਦੋ ਤਿੰਨ ਮਹੀਨੇ ਉੱਥੇ ਪੂਰਾ ਜਿਹੜਾ ਆਪਾਂ ਨੂੰ ਧਿਆਨ ਰੱਖਣਾ ਜ਼ਰੂਰੀ ਹੈ।
ਹਾਂ, ਉਸ ਤੋਂ ਬਾਅਦ ਜਦੋਂ ਆਪਾਂ ਹਾਂ ਗੱਭਣ ਤੱਕ ਆਪਾਂ ਪੂਰਾ ਮਤਲਬ ਵਧੀਆ ਪੀ ਡੀ ਐਸ ਦਾ ਵੀ ਆਉਂਦਾ ਹੈ, ਸੀ ਆਰ ਐਸ ਦਾ ਵੀ ਆਉਂਦਾ ਹੈ, ਕੈਮਨ ਦਾ ਵੀ ਆਉਂਦਾ, ਕਈ ਮਤਲਬ ਚੰਗੀਆਂ ਚੰਗੀਆਂ ਕੰਪਨੀਆਂ ਦੇ ਆਉਂਦੇ ਆ, ਤੇ ਚੰਗੇ ਮਤਲਬ ਵੀ ਮਿਨਰਲ ਮਿਕਸਚਰ ਖਵਾਉਣੇ ਚਾਹੀਦੇ ਆ, ਬਾਕੀ ਹੋਰ ਵੀ ਸਾਰੇ ਧਾਤਾਂ ਪੂਰੀਆਂ ਕਰਨੀਆਂ ਚਾਹੀਦੀਆਂ।
ਹੂੰ। ਹੂੰ। ਠੀਕ ਹੈ ਜੀ। ਹੂੰ। ਠੀਕ ਹੈ ਜੀ। ਸੋ ਦੋਸਤੋ, ਇਹ ਬਾਈ ਅਵਤਾਰ ਸੀਗਾ ਤੇ ਆਪਣੇ ਨਾਲ ਇਹਨਾਂ ਦਾ dairy farm, ਤੇ ਇਹ dairy farm ਦੇ ਧੰਦੇ ਨੂੰ ਕਾਫੀ ਅੱਗੇ ਲੈ ਜਾ ਕੇ ਲੈ ਜਾ ਰਹੇ ਨੇ। ਅੱਗੇ ਵੀ ਇਹਨਾਂ ਕੋਲੇ ਵਧੀਆ ਨਸਲ ਦੇ ਜਿਹੜੇ ਜਾਨਵਰ ਆ ਰਹੇ ਨੇ, ਠੀਕ ਹੈ, ਜਿਨ੍ਹਾਂ ਦੀ ਕਾਸਟ ਵੀ ਅੱਗੇ ਜਾ ਕੇ ਵੱਧਦੀ ਹੈ, ਹਨਾ। ਸੋ ਅੱਜ ਦੀ ਵੀਡੀਓ ਦੇ ਵਿੱਚ ਇੰਨੀ ਕੁ ਜਾਣਕਾਰੀ ਸੀ। ਆਪਾਂ ਅੱਗੇ ਵੀ ਬਾਈ ਨਾਲ ਗੱਲਬਾਤ ਕਰਦੇ ਰਹਾਂਗੇ, ਠੀਕ ਹੈ, ਨਵੇਂ ਨਵੇਂ ਵਿਸ਼ਿਆਂ ਤੇ, ਇਕੱਲੇ ਇਕੱਲੇ ਵਿਸ਼ੇ ਤੇ ਗੱਲਬਾਤ ਕਰਾਂਗੇ ਆਪਾਂ। ਸੋ ਅੱਜ ਸਾਡਾ ਇੱਕ ਛੋਟਾ ਜਿਹਾ ਉਪਰਾਲਾ ਸੀਗਾ ਵੀ ਚਲੋ ਅਸੀਂ ਇੱਕ ਐਜ਼ ਏ ਪੋਡਕਾਸਟ ਨਾ ਗੱਲਬਾਤ ਕਰਾਂਗੇ। ਇਹਨੂੰ ਆਪਾਂ ਜੇ ਕਮੀਆਂ, ਕਿਉਂਕਿ ਹਰ ਇੱਕ ਤੋਂ ਹੋ ਜਾਂਦੀਆਂ ਨੇ, ਅੱਗੇ ਹੋਰ ਸੁਧਾਰਨ ਦੀ ਕੋਸ਼ਿਸ਼ ਕਰਾਂਗੇ। ਸੋ ਤੁਸੀਂ ਵੀਡੀਓ ਦੇ ਐਂਡ ਤੱਕ ਬਣੇ ਰਹੇ ਹੋ, ਦੇਖੀ ਆ, ਜੇ ਕੋਈ ਤੁਹਾਨੂੰ ਜਾਣਕਾਰੀ ਵਧੀਆ ਲੱਗੇ ਤਾਂ ਇਹਨੂੰ ਸ਼ੇਅਰ ਕਰ ਦਿਓ ਤੇ ਕਮੈਂਟ ਕਰਕੇ ਜਰੂਰ ਦੱਸਿਓ ਜਿਹੜੀਆਂ ਚੀਜ਼ਾਂ ਰਹਿ ਗਈਆਂ ਹੋਈਆਂ, ਤਾਂ ਆਪਾਂ ਅਗਲੀ ਵੀਡੀਓ ਦੇ ਵਿੱਚ ਉਹਨੂੰ ਕਵਰ ਕਰਾਂਗੇ। ਜਿਹੜੇ ਵੀ ਬੰਦੇ ਇਸ ਧੰਦੇ ਨਾਲ ਜੁੜੇ ਹੋਏ ਆ ਤੇ ਅੱਗੇ ਵਧੇ ਹੋਏ ਆ, ਆਪਾਂ ਸਾਰੇ ਬੰਦਿਆਂ ਨੂੰ ਉਸ ਉਹਨਾਂ ਨੂੰ ਆਪਾਂ ਇੱਥੇ ਲੈ ਕੇ ਆਵਾਂਗੇ, ਤਾਂ ਜੋ ਜਿਹੜੇ ਨਵੇਂ ਬੰਦੇ ਹਨਾ dairy farm ਦੇ ਧੰਦੇ ਵੱਲ ਆ ਰਹੇ ਨੇ ਜਾਂ ਖੇਤੀ ਦੇ ਧੰਦੇ ਵੱਲ ਆ ਰਹੇ ਨੇ, ਤਾਂ ਕਿ ਉਹ ਵੀ ਉਹਨਾਂ ਨੂੰ ਮੁਸ਼ਕਲ ਨਾ ਆਵੇ ਹਨਾ, ਤੇ ਅੱਗੇ ਆਪਦਾ ਵਧੀਆ ਪ੍ਰੋਫਿਟ ਕਮਾਉਣ ਉਹ ਤੇ ਆਪਦੀ ਵਧੀਆ ਹਨਾ ਜੀਵਨ ਬਤੀਤ ਕਰਨ। ਸੋ ਆਪਾਂ ਤਾਂ ਇਹੀ ਆ, ਤੇ ਅਗਲੀ ਵੀਡੀਓ ਦੇ ਵਿੱਚ ਮਿਲਦੇ ਆ ਫਿਰ ਆਪਾਂ। ਤੁਸੀਂ ਵੀਡੀਓ ਨੂੰ ਸ਼ੇਅਰ ਕਰ ਦਿਓ, ਠੀਕ ਹੈ, ਜਾਣਕਾਰੀ ਵਧੀਆ ਲੱਗੀ ਤਾਂ ਸ਼ੇਅਰ ਕਰ ਦਿਓ, ਸ਼ੇਅਰ ਕਰ ਦਿਓ ਤੁਸੀਂ। ਬਾਈ ਜੀ, ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਧੰਨਵਾਦ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
Thank you.